ਆਪਾਂ ਬਣਾ ਰਹੇ ਹਾਂ ਅੱਜ ਸਬਜ਼ੀ ਜਿਹਨੂੰ ਪੰਜਾਬੀ 'ਚ ਕਹਿੰਦੇ ਕਵਾਰ ਤੇ ਐਲੋਵੇਰਾ ਵੀ ਕਹਿ ਦਿੰਦੇ ਇਹਨੂੰ। ਬਹੁਤ ਵਧੀਆ ਚੀਜ਼ ਹੈ ਇਹ, ਪੇਟ ਦੀਆਂ ਬਿਮਾਰੀਆਂ ਵਾਸਤੇ ਤੇ ਹੋਰ ਗੋਡਿਆਂ ਮੋਢਿਆਂ ਵਾਸਤੇ। ਹਫ਼ਤੇ ਬਾਅਦ ਬਣਾ ਕੇ ਯਾਨੀ ਕਿ ਖਾਣੀ ਚਾਹੀਦੀ ਹੈ ਸਬਜ਼ੀ। ਤੇ ਪਹਿਲਾਂ ਤੁਹਾਨੂੰ ਇਹ ਇਹਦੀ ਕਟਿੰਗ ਕਰਨੀ ਆ ਜਿਹੜੀ, ਛਿੱਲ ਛੁੱਲ ਕੇ ਕਿਵੇਂ ਤਿਆਰ ਕਰਨਾ ਹੈ ਨਾ, ਉਹ ਦਿਖਾਵਾਂਗੇ। ਤੇ ਫਿਰ ਤੁਹਾਨੂੰ ਇਹ ਕਿਵੇਂ ਬਣਾਉਣੀ ਆ, ਤੜਕਾ ਤੜਕਾ ਜਿਹੜਾ ਲੱਗਣਾ ਉਹ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਤਿਆਰ ਕਰਨੀ। ਤੇ ਸਬਜ਼ੀ ਬਣਦੀ ਆ, ਬਹੁਤ ਵਧੀਆ ਸਬਜ਼ੀ ਬਣਦੀ ਇਹਦੀ। ਅੱਗੇ ਵੀ ਇੱਕ ਦਿਨ ਬਣਾ ਕੇ ਖਾਧੀ ਹੈ ਤੇ ਹਫ਼ਤੇ ਦੇ ਵਿੱਚ ਨਾ ਇੱਕ ਵਾਰੀ ਸਾਰਿਆਂ ਨੂੰ ਬਣਾ ਕੇ ਖਾਣੀ ਚਾਹੀਦੀ ਹੈ। ਹਾਂ, ਤੇ ਆਹ ਦੇਖੋ, ਇੱਦਾਂ ਇਹਨੂੰ ਪਹਿਲਾਂ ਛਿੱਲ ਲੈਣਾ। ਦੇਖ ਕਿੰਨਾ ਸੋਹਣਾ ਬਰਫ ਵਰਗਾ ਨਿਕਲ ਆਉਂਦਾ ਇਹਨੂੰ ਚਿੱਟਾ ਵਿੱਚੋਂ। ਤੇ ਮੁੜ ਕੇ ਇਹਦੇ ਪੀਸ ਬਣਾ ਲੈਣੇ ਆਪਣੀ ਲੋੜ ਮੁਤਾਬਕ, ਜਿੱਡੇ ਜਿੱਡੇ ਤੁਸੀਂ ਉਵੇਂ ਬਸ ਮੁੜ ਕੇ ਇਹਨੂੰ ਤੜਕਾ ਲਾ ਲੈਣਾ। ਉਹ ਵੀ ਤੁਹਾਨੂੰ ਤੜਕਾ ਲਾ ਕੇ ਦਿਖਾਵਾਂਗੇ ਕਿਵੇਂ ਲਾਉਣਾ ਤੜਕਾ। ਆਹ ਲਓ, ਆਹ ਕਿੰਨਾ ਸੋਹਣਾ ਪੀਸ ਬਣ ਗਿਆ, ਵੇਖੋ। ਆਹ ਲਓ, ਐ ਛਿੱਲ ਕੇ ਨਾ ਇਹ ਐ ਪੀਸ ਬਣ ਜਾਣਾ ਨਾ। ਤੇ ਜਿਹੜੇ ਹਿਸਾਬ ਨਾਲ ਤੁਸੀਂ ਆਪਣੇ ਲੋੜ ਮੁਤਾਬਕ ਇਹਦੇ ਐ ਪੀਸ ਕਰ ਲੈਣੇ ਆ। ਆਹ ਵੀ ਛੋਟੇ ਵੀ ਕਰ ਸਕਦੇ ਆ ਤੇ ਵੱਡੇ ਵੀ ਕਰ ਸਕਦੇ ਹਨ, ਤੇ ਉਹ ਤੁਹਾਨੂੰ ਬਾਅਦ ਚ ਦਿਖਾਵਾਂਗੇ ਪੀਸ ਕਰਕੇ। ਆਵੇ ਐਂ ਫਿਰ ਇਹਦੇ 'ਚ ਮਸਾਲਾ ਮਸੂਲਾ ਵਧੀਆ ਬਣ ਜਾਂਦਾ ਹੈ। ਤੇ ਆਪਣਾ ਤੇਲ ਹੋ ਗਿਆ ਗਰਮ, ਹੁਣ ਪਾਉਣੇ ਵਿੱਚ ਪਿਆਜ਼ ਇਹਦੇ। ਜਦੋਂ ਹਾਫ ਜੇ ਪਿਆਜ਼ ਹੋ ਗਏ ਹਨਾ, ਤੇ ਉਦੋਂ ਆਪਾਂ ਪਾ ਲੈਣੀ ਆ ਇਹ 'ਚ ਹਰੀ ਮਿਰਚ ਪਾਉਣੀ ਆ। ਤੇ ਹਾਫ ਜੇ ਹੋ ਗਏ ਪਿਆਜ਼, ਤੇ ਨਾਲ ਇਹਦੇ ਆਹ ਚੱਕ ਪਾ ਦੇਣਾ ਹਰੀਆਂ ਮਿਰਚਾਂ। ਪਿਆਜ਼ ਹੋ ਗਏ ਹਾਫ ਜੇ ਆਪਣੇ, ਹਲਦੀ ਪਾਤੀ ਹਨਾ, ਤੇ ਹੁਣ ਇਹ 'ਚ ਪਾ ਦਿਓ ਲੂਣ ਮਸਾਲਾ। ਇਹਦਾ ਥੋੜਾ ਖਟਿਆਈ ਚ ਹੁੰਦਾ ਨਾ ਥੋੜਾ ਜਿਹਾ।
ਹੁਣ ਇਹਦੇ ਵਿੱਚ ਪਾਦਾ ਆਪਾਂ ਕਵਾਰ। ਮੈਂ ਮੈਂ ਨਾ ਪਿਆਜ਼ ਇਹ 'ਚ ਪਾਇਆ ਘੱਟ ਜਾਣ ਕੇ, ਫਿਰ ਉਹ ਜ਼ਿਆਦਾ ਨਾ ਟੇਸਟ ਪਿਆਜ਼ ਦਾ ਹੀ ਆਈ ਜਾਂਦਾ ਹੈ ਨਾ, ਇਸ ਕਰਕੇ ਘੱਟ ਪਿਆਜ਼ ਪਾਏ ਆ। ਤੇ ਤੁਸੀਂ ਆਪਣੇ ਲੋੜ ਮੁਤਾਬਕ ਜ਼ਿਆਦਾ ਪਿਆਜ਼ ਵੀ ਪਾ ਸਕਦੇ ਹੋ। ਇਹਦਾ ਕੱਟਣ ਸਮੇਂ ਨਾ ਪਾਣੀ ਆ ਜਿਹੜਾ ਪਿਆ ਸੀਗਾ ਉਹ ਮੈਂ ਅੱਡ ਕੱਢ ਲਿਆ ਸੀ, ਤੇ ਉਹ ਆਪਾਂ ਪਾਣੀ ਪਾ ਦਈਏ ਵਿੱਚ। ਥੋੜ੍ਹੀ ਨਾ ਰਸ ਮਿਸੀ ਜਿਹੀ ਰੱਖਾਂਗੇ। ਤੇ ਲੱਗਦਾ ਵੀ ਸਬਜ਼ੀ ਜਿਹੜੀ ਇਹ ਬਣ ਕੇ ਰੈਡੀ ਤਿਆਰ ਆ। ਥੋੜ੍ਹਾ ਜਿਹਾ ਹੋਰ ਸੇਕਾ ਲਵਾ ਕੇ ਨਾ ਫਿਰ ਆਪਾਂ ਇਹਨੂੰ ਬੰਦ ਕਰ ਦਿੰਦੇ। ਲਓ ਜੀ, ਸਬਜ਼ੀ ਜਿਹੜੀ ਆਪਣੀ ਬਣ ਕੇ ਰੈਡੀ ਆ, ਤਿਆਰ ਹੈ। ਇੰਨੇ ਕੁ ਰੱਖਾਂ, ਤੁਸੀਂ ਜ਼ਿਆਦਾ ਵੀ ਤਰੀ ਰੱਖ ਸਕਦੇ ਹੋ, ਪਰ ਆਪਾਂ ਘੱਟ ਰੱਖੀ ਆ, ਥੋੜ੍ਹਾ ਨਾ ਰਸ ਮਿਸੀ ਜਿਹੀ ਰੱਖਾਂਗੇ ਹੈ ਨਾ। ਤੇ ਦੇਖੋ ਕਿੰਨੀ ਵਧੀਆ ਬਣ ਗਈ ਹੈ। ਵੈਸੇ ਮੈਂ ਚੈੱਕ ਵੀ ਕਰ ਲਈ, ਟੈਸਟ ਵੀ ਕਰ ਲਿਆ ਇਹਦਾ, ਲੂਣ ਮਿਰਚ ਸਾਰਾ ਕੁਛ ਬਹੁਤ ਵਧੀਆ ਹੈ। ਲਓ ਜੀ, ਆਪਾਂ ਨਾ ਇੰਨੀ ਕੁ ਤਰੀ ਰੱਖਾਂਗੇ ਇਹਦੀ ਰਸ ਮਿਸੀ ਜਿਹੀ, ਬਾਹਲੀ ਤਰੀ ਬਣਾ ਕੇ ਵੀ ਕੀ ਕਰਨਾ, ਉਹਦੇ ਜਮਾਂ ਸੁੱਕੀ ਬਣਾਈ ਸੀ। ਤੇ ਸਬਜ਼ੀ ਜਿਹੜੀ ਬਣ ਕੇ ਰੈਡੀ ਤਿਆਰ ਆ, ਚੈੱਕ ਵੀ ਕਰ ਲਈ ਖਾ ਕੇ ਵੀ, ਤੇ ਰੈਡੀ ਆ, ਜਮਾਂ ਤਿਆਰ ਆ ਸਬਜ਼ੀ ਆਪਣੀ।